ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act 19 news TV ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਬੀਤੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ ਕਪੂਰਥਲਾ ਦੇ ਜਸਵਿੰਦਰ ਪਾਲ ਉੱਗੀ ਨੇ ਕੁਝ ਕਾਂਗਰਸੀਆਂ ਦੇ ਉੱਤੇ ਚੁੱਕੇ ਸਵਾਲ ਅਤੇ ਅੱਗੋਂ ਕਾਂਗਰਸੀਆਂ ਨੇ ਕੀ ਦਿੱਤੇ ਜਵਾਬ, ਅਤੇ ਇਸ ਤੋਂ ਇਲਾਵਾ ਦੋਵਾਂ ਪੱਖਾਂ ਨੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗੁਰਪਾਲ ਇੰਡੀਅਨ ਬਾਰੇ ਕੀ ਰੱਖਿਆ ਆਪਣਾ ਆਪਣਾ ਪੱਖ, ਵੇਖੋ ਇਹਨਾਂ ਦੀ ਜ਼ੁਬਾਨੀ। ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜਸਵਿੰਦਰ ਪਾਲ ਉੱਗੀ, ਜ਼ਿਲ੍ਹਾ ਪ੍ਰਧਾਨ ਕਲਾਸਪੁਰ ਜਥੇਬੰਦੀ ਅਤੇ ਡਰਾਈਵਰ ਟੈਕਨੀਕਲ EMPLOYEE union ਜ਼ਿਲ੍ਹਾ ਪ੍ਰਧਾਨ ਕਪੂਰਥਲਾ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਦੀਪਕ ਸਲਵਾਨ ਹੈ ਜੀ।
ਜੀ, ਤੁਸੀਂ ਐਜ਼
ਮੈਂ ਸ਼ਹਿਰੀ ਪ੍ਰਧਾਨ ਹਾਂ ਕਾਂਗਰਸ ਦਾ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੀ ਅਨਿਲ ਸ਼ੁਕਲਾ ਹੈ, ਮੈਂ ਸੋਸ਼ਲ ਵਰਕਰ ਤੇ ਸੀਨੀਅਰ ਕਾਂਗਰਸੀ ਆਗੂ ਹਾਂ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਕਰਨ ਮਹਾਜਨ, ਕੌਂਸਲਰ ਵਾਰਡ ਨੰਬਰ 30 ਕਪੂਰਥਲਾ।
ਸਰ, ਤੁਹਾਡਾ ਸ਼ੁਭ ਨਾਮ?
ਨਰੇਨ ਵਿਸ਼ਿਸ਼ਟ, ਮੈਂ ਕਾਂਗਰਸੀ ਆਗੂ ਹਾਂ।
ਕੁਝ ਦਿਨ ਪਹਿਲਾਂ ਸ਼ਹਿਰ ਦੇ ਰਵਾਇਤੀ ਪਾਰਟੀ ਦੇ ਕਾਂਗਰਸੀ ਪਾਰਟੀ ਦੇ MC, ਜਿਹੜੇ ਆਪਣੇ ਆਪ ਨੂੰ MC ਕਹਿੰਦੇ, ਬਲਕਿ ਉਹਨਾਂ ਦੀਆਂ ਘਰ ਵਾਲੀਆਂ MC ਆ। ਇਹਨਾਂ ਇੱਕ ਸਿਰਫ ਇੱਕ ਕਰਨ ਮਹਾਜਨ ਹੀ MC ਆ ਜਿਹੜਾ ਆਪ MC, ਬਾਕੀ ਤੇ ਉਹਨਾਂ ਦੀਆਂ ਮਿਸਿਸ MC ਆ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਇੰਪਰੂਵਮੈਂਟ ਟਰਸਟ ਦੇ ਮੁਲਾਜ਼ਮਾਂ ਦੇ ਖਿਲਾਫ, ਜਿਹੜੀ ਉਹਨਾਂ ਨੇ ਕੁਝ ਦਿਨ ਪਹਿਲਾਂ ਇੱਕ ਕਾਨਫਰੰਸ ਕੀਤੀ ਆ, ਸੋਸ਼ਲ ਮੀਡੀਆ ਤੇ ਕਰਕੇ ਵੀਡੀਓ ਵਾਇਰਲ ਕੀਤੀ ਆ।
ਤੁਸੀਂ ਕੀ MC ਵੀ ਹੋ?
ਨਹੀਂ, ਮੈਂ MC ਨਹੀਂਗਾ, ਮੈਂ ਸ਼ਹਿਰ ਦਾ ਪ੍ਰਧਾਨ ਹਾਂ ਕਾਂਗਰਸ ਪਾਰਟੀ ਦਾ।
ਪਰ ਉੱਗੀ ਜੀ ਨੇ ਕਾਨਫਰੰਸ ਵਿੱਚ ਕਿਹਾ ਕਿ ਤੁਸੀਂ ਆਪਣੇ ਨੂੰ ਔਰ ਤੁਹਾਡੇ ਜਿਹੜੇ ਸਾਥੀ ਕੁਛ ਨਾਮ ਲਿੱਤੇ ਜਿਹੜੇ ਆਪਣੇ ਆਪ ਨੂੰ MC ਕਹਿੰਦੇ, ਜਨਾਨੀਆਂ ਉਹਨਾਂ ਦੀ ਆਪ ਖੁਦ MC ਹੋਈਆਂ।
ਚਲੋ ਉੱਗੀ ਜੀ ਨੂੰ MC ਨਜ਼ਰ ਆਉਂਦੇ ਹੋਣਗੇ, ਉਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ ਹੈ।
ਉੱਗੀ ਜੀ ਨੇ ਪਿੱਛੇ ਇੱਕ ਕਾਨਫਰੰਸ ਕੀਤੀ, ਪ੍ਰੈਸ ਕਾਨਫਰੰਸ 'ਚ ਕਿਹਾ ਕਿ ਤੁਸੀਂ ਆਪਣੇ ਨੂੰ MC ਕਹਿੰਦੇ, ਜਦ ਕਿ ਤੁਸੀਂ MC ਨਹੀਂ, ਤੁਹਾਡੀ ਵਾਈਫ MC ਆ।
ਬਿਲਕੁਲ ਉਹ ਸਹੀ ਕਹਿ ਰਹੇ ਜੀ, ਮੇਰੀ ਵਾਈਫ ਹਮੇ MC ਆ। ਮੈਂ ਆਪਣੇ ਆਪ ਨੂੰ ਕਦੀ ਵੀ ਅੱਜ ਤੱਕ ਕਿਸੇ ਵੀ ਵੀਡੀਓ ਦੇ ਵਿੱਚ ਕਦੀ ਵੀ ਆਪਣੇ ਆਪ ਨੂੰ MC ਨਾ ਕਿਹਾ ਵਾ ਤੇ ਨਾ ਮੈਂ ਕਹਿੰਦਾ ਵਾ। ਮੈਂ ਹਮੇਸ਼ਾ ਸੋਸ਼ਲ ਵਰਕ ਸ਼ੁਰੂ ਤੋਂ ਕਰਦਾ ਆਇਆ ਵਾਂ ਤੇ ਹਮੇਸ਼ਾ ਕਰਦਾ ਰਹਾਂਗਾ ਜੀ।
ਉੱਗੀ ਜੀ ਕਹਿੰਦੇ ਆ ਤੁਸੀਂ ਕਾਉਂਸਲਰ ਹੋ, ਪਰ ਤੁਹਾਡੇ ਨਾਲ ਦੇ ਜਿਹੜੇ ਸਾਥੀ ਆ ਕਾਉਂਸਲਰ ਨਹੀਂ ਹੈਗੇ, ਉਹਨਾਂ ਦੀਆਂ ਜਨਾਨੀਆਂ ਪਤਨੀਆਂ ਕਾਉਂਸਲਰ ਆ। ਕੀ ਕਹਿਣਾ ਚਾਹੁੰਦੇ ਹੋ?
ਮੇਰੇ ਖਿਆਲ ਨਾਲ ਆਪਣੇ ਵਿਚਾਰ ਪ੍ਰਗਟ ਕਰਨ ਲਈ ਕੌਂਸਲਰ ਹੋਣਾ ਜ਼ਰੂਰੀ ਨਹੀਂ ਆ, ਪਹਿਲੀ ਗੱਲ। ਦੂਸਰੀ ਗੱਲ, ਕਦੇ ਵੀ ਮੇਰੇ ਸਾਥੀਆਂ ਨੇ ਕਿਸੇ ਵੀਡੀਓ 'ਚ ਇਹ ਨਹੀਂ ਕਿਹਾ ਵੀ ਮੈਂ ਕੌਂਸਲਰ ਹਾਂ, ਚਾਹੇ ਉਹ ਅਨਿਲ ਸ਼ੁਕਲਾ ਜੀ ਹੋਏ, ਚਾਹੇ ਦੀਪਕ ਸਲਵਾਨ ਜੀ, ਉਹ ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਆ। ਉਹ ਪ੍ਰਧਾਨ ਦੀ ਹੈਸੀਅਤ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਕਿਸੇ ਵੀਡੀਓ 'ਚ ਵੀ ਉਹਨਾਂ ਨੇ ਕਦੇ ਜ਼ਿਕਰ ਨਹੀਂ ਕੀਤਾ ਕਿ ਮੈਂ ਕੌਂਸਲਰ ਹਾਂ। ਸੋ ਮੇਰੇ ਖਿਆਲ ਨਾਲ ਜਿਹੜਾ ਉੱਗੀ ਸਾਹਿਬ ਦਾ ਜਿਹੜਾ ਇਹ ਆਰੋਪ ਆ, ਬਿਲਕੁਲ ਬੇਬੁਨਿਆਦ ਆ।
ਕਿਹੜੇ ਕਿਹੜੇ MC ਤੁਸੀਂ?
MC ਸੀ ਕੁਲਦੀਪ ਸਿੰਘ ਸ਼ੁਕਲਾ ਤੇ ਸਲਵਾਨ ਤੇ ਵੈਸੇ ਮੈਂ ਉਹਨੂੰ ਸਲਵਾਰ ਹੀ ਕਹੂੰਗਾ ਜੀ। ਤੇ ਵੈਸੇ ਉਹਨਾਂ ਨੂੰ ਇਦਾਂ ਦੀ ਮੁਲਾਜ਼ਮਾਂ ਨਾਲ ਇਦਾਂ ਦੀਆਂ ਖੌਰਬਾਜ਼ੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਚੇਅਰਮੈਨ ਦੇ ਨਾਲ ਜੇਕਰ ਇਹਨਾਂ ਦੀ ਕੋਈ ਟਸਰਬਾਜ਼ੀ ਆ, ਇਹ ਸਿੱਧੀ ਉਹਦੇ ਨਾਲ ਕੱਢਣ।
ਔਰ ਤੁਹਾਡਾ ਨਾਮ ਪੂਰਾ ਦੀਪਕ ਸਲਵਾਨ ਹੈ?
ਬਿਲਕੁਲ ਦੀਪਕ ਸਲਵਾਨਾ।
ਉਹਨਾਂ ਨੇ ਸਲਵਾਨ ਦੀ ਜਗ੍ਹਾ ਹੋਰ ਵੀ ਇੱਕ ਸ਼ਬਦ ਬੋਲਿਆ, ਉਹਦੇ ਬਾਰੇ?
ਇਹ ਦੇਖੋ, ਉਹਨਾਂ ਦੀ ਆਪਣੀ ਸੋਚ ਹੋ ਸਕਦੀ ਹੈ, ਆਪਣੀ ਮਾਨਸਿਕਤਾ ਹੋ ਸਕਦੀ ਹੈ, ਵੀ ਉਹ ਸੋਚਦੇ ਨੇ, ਕੋਈ ਗੱਲ ਨਹੀਂ।
ਤੇ ਇਹਦਾ ਤੁਸੀਂ ਕੀ ਜਵਾਬ ਦੋਗੇ ਆਉਣ ਵਾਲੇ ਟਾਈਮ 'ਚ?
ਸਮਾਂ ਸਮਾਂ ਸਮਰੱਥ, ਨਾ ਅਰਜਨ ਦੇ ਤੀਰ ਰਹੇ ਨਾ ਅਰਜਨ ਦੇ ਹੱਥ, ਕੋਈ ਗੱਲ ਨਹੀਂ।
ਹੋਇਆ ਕਿ ਚੇਅਰਮੈਨ ਦੇ ਉੱਤੇ ਐਲੀਗੇਸ਼ਨ ਲਾਉਂਦੇ ਸੀ, ਸਾਡਾ ਚੇਅਰਮੈਨ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਸਾਡੇ ਮੁਲਾਜ਼ਮਾਂ ਤੇ ਇਹਨਾਂ ਨੇ ਸਲਵਾਨ ਜੀ ਨੇ ਐਲੀਗੇਸ਼ਨ ਲਾਏ ਕਿ ਚੇਅਰਮੈਨ ਤੋਂ ਡਰਦੇ ਆ, ਕਲਾਸ ਫੋਰ ਦੱਬੇ ਹੋਏ ਆ, ਕੁਚਲੇ ਹੋਏ ਆ, ਉਹ ਸਿਰ ਨਹੀਂ ਉਠਾਉਂਦੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਕਲਾਸ ਫੋਰ ਜਥੇਬੰਦੀ ਨਾ ਕਿਸੇ ਦੇ ਅੱਗੇ ਦੱਬੀ ਆ, ਨਾ ਝੁਕੀ ਆ, ਨਾ ਇਹ ਝੁਕੇਗੀ, ਕਿਉਂਕਿ ਅਸੀਂ ਆਪਣੇ ਆਪ ਦੇ ਵਿੱਚ ਇੱਕ ਲਾਲ ਝੰਡੇ ਨੂੰ ਸਲਾਮ ਕਰਨ ਵਾਲੇ ਯੋਧੇ ਆ। ਅਸੀਂ ਹਮੇਸ਼ਾ ਸਰਕਾਰਾਂ ਝੁਕਾਈਆਂ। ਜਿਸ ਵੇਲੇ ਇਹਨਾਂ ਦਾ ਚੇਅਰਮੈਨ ਸੀ ਭਸੀਨ, ਉਸ ਵੇਲੇ ਉਹ ਅਸੀਂ ਤੇ ਉਹਦੇ ਕੋਲ ਵੀ ਨਹੀਂ ਝੁਕੇ, ਨਾ ਉਹਦੇ ਅੱਗੇ ਸਾਡਾ ਕਲਾਸ ਫੋਰ ਦੱਬਿਆ, ਨਾ ਉਹ ਸਾਨੂੰ ਦਬਾ ਸਕਿਆ। ਬਥੇਰੀਆਂ ਭਬੂਕੀਆਂ ਮਾਰਦਾ ਸੀ, ਪਰ ਉਹਨੂੰ ਸਮਝਾ ਦਿੱਤਾ ਸੀ ਵੀ ਜਿਹੜਾ ਮੁਲਾਜ਼ਮਾਂ ਨਾਲ ਖਾਊ ਉਹਦਾ ਕੱਖ ਨਹੀਂ ਰਹੂ।
ਸਰ, ਤੁਸੀਂ ਕਲਾਸ 4 ਦੇ ਵਿਰੋਧ 'ਚ ਕਿਉਂ ਬੋਲਿਆ?
ਦੇਖੋ, ਇਹ ਤੁਸੀਂ ਗੱਲ ਨਹੀਂ ਕਹਿ ਸਕਦੇ ਕਿ ਵਿਰੋਧ ਚ ਕਿਉਂ ਬੋਲਿਆ।
ਉੱਗੀ ਜੀ ਕਹਿ ਰਹੇ ਨੇ।
ਉੱਗੀ ਜੀ ਜੋ ਮਰਜ਼ੀ ਕਹਿਣ ਜੀ, ਉੱਗੀ ਜੀ ਨੂੰ ਕਹਿਣ ਆਪਣੇ ਕੰਨਾਂ ਦੀ ਸਫਾਈ ਕਰਾਉਣ, ਫੇਰ ਸੁਣਨ ਦੁਬਾਰਾ ਵੀਡੀਓ ਕਿ ਕੀ ਮੈਂ ਆਖਿਆ। ਕਲਾਸ 4 ਦੇ EMPLOYEE ਜਿਹੜੇ ਨੇ ਸਾਡੇ ਭਰਾ ਨੇ, ਜੇ ਕੋਈ ਸਰਕਾਰੀ ਦਖਲਅੰਦਾਜ਼ੀ ਨਾਲ ਸਰਕਾਰੀ ਅਹੁਦੇ ਦਾ ਜਾਂ ਉਹਦੀ ਨੁਮਾਇੰਦਗੀ ਦਾ ਫਾਇਦਾ ਚੱਕ ਕੇ ਕਲਾਸ 4 EMPLOYEEਆਂ ਦੇ ਬਾਰੇ ਜਾਂ ਉਹਨਾਂ ਨੂੰ, ਉਹ ਦੇਖੋ EMPLOYEE ਨੇ, EMPLOYEE ਕਦੀ ਵੀ ਸਰਕਾਰ ਦੇ EMPLOYEE ਨੇ, ਉਹ ਕਦੀ ਬੋਲ ਨਹੀਂ ਸਕਦੇ ਇਦਾਂ, ਠੀਕ ਹੈ ਕਿ ਨਹੀਂ? ਉਹਨਾਂ ਦੀਆਂ ਆਪਣੀਆਂ ਕਈ ਗੱਲਾਂ ਹੁੰਦੀਆਂ।
ਤੁਸੀਂ ਇਹ ਵੀ ਕਿਹਾ ਨਾ ਕਿ ਉਹ ਦੱਬੇ ਹੋਏ ਨੇ, ਉਹ ਡਰਦੇ ਹੋਏ ਕੁਝ ਬੋਲਦੇ।
ਜੇ ਦੱਬੇ ਹੋਏ ਸ਼ਬਦ ਮੇਰੇ ਮੂੰਹੋਂ ਤੁਸੀਂ ਸੁਣਾ ਦਿਓ ਮੇਰੀ ਵੀਡੀਓ 'ਚ ਤੇ ਮੈਨੂੰ ਜਿੱਥੇ ਮਰਜ਼ੀ ਖੜਾ ਕਰ ਲਿਓ। ਹਾਂ, ਇਹ ਗੁਰਪਾਲ ਇੰਡੀਅਨ ਉੱਗੀ ਜੀ ਨੂੰ ਮੋਹਰੇ ਕਰਕੇ ਗੱਲ ਨੂੰ ਉਲਝਾ ਰਿਹਾ ਵਾ। ਦੇਖੋ, ਰੇਤ ਦੀ ਕਦੀ ਨੀਂਹ ਨਹੀਂ ਹੁੰਦੀ, ਨਾ ਉੱਤੇ ਦੀਵਾਰ ਬਣਦੀ ਆ। ਲੋਕ ਸਮਝਦੇ ਆ ਇਹ ਸਭ ਭਰਮ ਭੁਲੇਖਾ ਪੈਦਾ ਕੀਤਾ ਜਾ ਰਿਹਾ। ਗੁਰਪਾਲ ਇੰਡੀਅਨ ਨੂੰ ਮੈਂ ਫੇਰ ਕਹੂੰਗਾ ਕਿ ਆਪ ਮੋਹਰੇ ਹੋ ਕੇ ਆਵੇ ਜੇ ਉਹ 'ਚ ਕੋਈ ਗੱਲ ਉਹਨੇ ਕਰਨੀ ਆ। ਬਾਕੀ ਮੈਂ ਭਗਵੰਤ ਮਾਨ ਸਾਹਿਬ ਕੋਲ ਮੰਗ ਇਹੀ ਕਰਦਾ, ਇਹਨੂੰ ਬਰਖਾਸਤ ਕਰ ਦਿਓ ਔਰ ਬਹੁਤ ਜਲਦ ਸਕੈਂਡਲ ਹੋਰ ਇੱਕ ਬੜਾ ਵੱਡਾ ਮੈਂ ਲਿਆ ਰਿਹਾ। ਕਬਜ਼ਿਆਂ ਦੀ ਗੱਲ ਤੇ ਮੈਂ ਅੱਜ ਵੀ ਖੜਾ। ਉੱਗੀ ਜੀ ਪਤਾ ਨਹੀਂ ਕਿਉਂ ਸਪੋਰਟ ਕਰ ਰਹੇ ਆ। ਕਬਜ਼ਿਆਂ ਦੀ ਗੱਲ ਤੇ ਮੈਂ ਖੋਲੂੰਗਾ, 2-3 ਦਿਨ ਮੈਨੂੰ ਦਿਓ, ਮੈਂ ਜਨਤਕ ਕਰਨ ਜਾ ਰਿਹਾ ਬਹੁਤ ਹੋਰ ਗੱਲਾਂ ਵੀ। EMPLOYEE, ਤੁਸੀਂ EMPLOYEE ਦੀ ਗੱਲ ਕਰ ਰਹੇ ਨਾ, ਉੱਗੀ ਜੀ ਸਾਡੇ ਤੇ ਇਲਜ਼ਾਮ ਲਾ ਰਹੇ ਨਾ, ਇਹ ਮੈਂ ਜਨਤਕ ਕਰਨ ਜਾ ਰਿਹਾ ਬਹੁਤ ਜਲਦੀ ਔਰ ਆਪ ਅੱਗ ਦੇਖੂਗਾ ਸਾਰਾ।
ਤੁਸੀਂ ਕੀ ਫੋਰਥ ਕਲਾਸ ਕਰਮਚਾਰੀਆਂ ਦੇ ਵਿਰੋਧੀ ਹੋ?
ਬਿਲਕੁਲ ਨਹੀਂ ਜੀ। ਫੋਰਥ ਕਲਾਸ ਜਿਹੜੇ ਕਰਮਚਾਰੀ ਨੂੰ ਸਾਡੇ ਭਰਾ ਨੇ, ਅਸੀਂ ਹਮੇਸ਼ਾ ਉਹਨਾਂ ਦੀ ਹਰ ਇੱਕ ਚੀਜ਼ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਤੇ ਹਮੇਸ਼ਾ ਉਹਨਾਂ ਦੇ ਨਾਲ ਮਦਦ ਕਰਦੇ ਆਏ ਆ ਜੀ।
ਪਰ ਤੁਸੀਂ ਡਰਾਈਵਰ ਬਾਰੇ ਕਿਉਂ ਫਿਰ ਗਲਤ ਬੋਲੇ ਸੀਗੇ?
ਮੈਂ ਤਾਂ ਉੱਗੀ ਸਾਹਿਬ ਨੂੰ ਕਹਿਣਾ ਚਾਹੂੰਗਾ, ਇੱਕ ਵਾਰੀ ਨਾ ਵੀਡੀਓ ਨੂੰ ਧਿਆਨ ਨਾਲ ਦੇਖਣ, ਸੁਣਨ, ਸਮਝਣ।
ਕਿ ਜਿੰਨੀ ਅੱਜ ਤੱਕ ਤੁਸੀਂ ਫੋਰ ਕਲਾਸ ਦੇ ਹੱਕ ਦੀ ਗੱਲ ਨਹੀਂ ਕੀਤੀ ਹੋਣੀ, ਜਿੰਨੀ ਫੋਰ ਕਲਾਸ ਦੇ ਹੱਕ ਦੀ ਗੱਲ ਦੀਪਕ ਸਲਵਾਨ ਜੀ ਨੇ ਕੀਤੀ ਆ। ਉਹਨਾਂ ਨੇ ਕਿਹਾ ਕਿ ਜਿਹੜਾ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਆ, ਉਹ ਆਪਣੇ ਦਫ਼ਤਰੀ ਟਾਈਮ ਤੋਂ ਬਾਅਦ ਵੀ ਉਹ ਡਰਾਈਵਰਾਂ ਨੂੰ ਵਰਤਦੇ ਆ, ਉਹਨਾਂ ਤੋਂ ਕੰਮ ਲੈਂਦੇ ਆ, ਰਾਤ ਰਾਤ ਵਿਆਹ ਸ਼ਾਦੀਆਂ 'ਚ ਵੀ ਉਹਨਾਂ ਨੂੰ ਲੈ ਕੇ ਜਾਂਦੇ ਆ, 7-7 ਵਜੇ ਤੱਕ ਦਫ਼ਤਰਾਂ ਵਿੱਚ ਬਿਠਾ ਕੇ ਰੱਖਦੇ ਆ। ਇਹ ਜਿਹੜਾ ਉਹਨਾਂ ਦੇ ਅਧਿਕਾਰਾਂ ਦਾ ਘਾਣ ਆ। ਮੇਰੇ ਖਿਆਲ ਨਾਲ ਇਹਦੇ ਵਿੱਚ ਦੀਪਕ ਸਲਵਾਨ ਜੀ ਨੇ ਡਰਾਈਵਰਾਂ ਦੇ ਔਰ ਫਲੋਰ ਕਲਾਸ ਜਿਹੜੇ EMPLOYEE ਆ, ਉਹਨਾਂ ਦੇ ਹੱਕ ਦੀ ਗੱਲ ਕੀਤੀ ਆ, ਨਾ ਕਿ ਵਿਰੋਧ ਕੀਤਾ।
ਔਰ ਜਿਹੜੇ ਆਪਣੇ ਇੰਡੀਅਨ ਜੀ ਹੈਗੇ ਨੇ ਚੇਅਰਮੈਨ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਦੇਖੋ ਜੀ, ਵਿਚਾਰ ਤੇ ਸਾਰੇ ਸ਼ਹਿਰ ਤੋਂ ਹੀ ਉਹਨਾਂ ਦੇ ਜ਼ਾਹਰ ਆ ਕਿ ਵੀ ਜੋ ਉਹਨਾਂ ਦਾ ਕਾਰਜਕਾਲ ਆ ਜਾਂ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਵਾ, ਉਹ ਸੰਵਿਧਾਨਿਕ ਤੌਰ ਤੇ ਸਹੀ ਨਹੀਂ ਹੈਗਾ ਕਿ ਉਹ ਆਪਣੇ ਪਾਵਰਾਂ ਦੀ ਦੁਰਵਰਤੋਂ ਜੋ ਕਰ ਰਹੇ ਨੇ, ਉਹ ਨਹੀਂ ਕਰਨੀ ਚਾਹੀਦੀ।
ਕੀ ਕੀ ਕੀਤੀਆਂ?
ਹੁਣ ਤੁਸੀਂ ਦੇਖ ਸਕਦੇ ਹੋ, ਟਾਈਮ ਤੋਂ ਬਾਅਦ EMPLOYEES ਨੂੰ ਉੱਥੇ ਆਫਿਸ ਦੇ ਵਿੱਚ ਰੱਖਣਾ, ਵਹੀਕਲ ਦਾ ਜਿਹੜਾ ਸਰਕਾਰੀ ਵਹੀਕਲ ਉਹਦਾ ਮਿਸਯੂਜ਼ ਕਰਨਾ।
ਕੀ ਕੀ ਕੁਰੀਤੀਆਂ ਸੀ ਉਸ ਟਾਈਮ?
ਕੁਰੀਤੀਆਂ ਜੀ ਸ਼ਰੇਆਮ ਉੱਥੇ ਸਿਗਰਟਾਂ ਪੀਂਦੇ, ਆਪਣੇ ਟੇਬਲ ਤੇ ਸਿਗਰਟਾਂ ਪੀਤੀਆਂ ਜਾਂਦੀਆਂ ਸੀ, ਸ਼ਰਾਬਾਂ ਪੀਤੀਆਂ ਜਾਂਦੀਆਂ ਸੀ।
ਕਿੱਥੇ?
ਇੰਪਰੂਵਮੈਂਟ ਟਰਸਟ ਦਫ਼ਤਰ।
ਜੀ।
ਔਰ ਉੱਥੇ ਬੜਾ ਕੁਝ ਹੁੰਦਾ ਰਿਹਾ।
ਕੀ ਕੀ?
ਮੈਂ ਕੋਈ ਜ਼ਿਆਦਾ ਕੁਝ ਨਹੀਂ ਦੱਸਣਾ। ਸ਼ਰੇਆਮ ਜਿਹੜਾ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਆ, ਜਿਹੜਾ ਚੇਅਰਮੈਨ ਆ ਮੌਕੇ ਦਾ, ਉਹ ਆਪਣੀ ਸੀਟ ਤੇ ਬੈਠ ਕੇ ਸਿਗਰਟ ਪੀਵੇ ਤੇ ਇਦੋਂ ਵੱਡੀ ਮੰਦਭਾਗੀ ਗੱਲ ਕਿਹੜੀ ਹੋ ਸਕਦੀ ਆ?
ਜੀ ਜੀ ਜੀ
ਔਰ ਹਮੇਸ਼ਾ ਹੀ ਇਹਨਾਂ ਸਰਕਾਰਾਂ ਨੇ ਮੁਲਾਜ਼ਮਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਮੁਲਾਜ਼ਮ ਨਾ ਕਦੀ ਦੱਬਿਆ, ਨਾ ਦੱਬਣੇ ਆ, ਨਾ ਇਹ ਦਬਾ ਸਕਦੇ ਆ। ਅਸੀਂ ਹਮੇਸ਼ਾ ਸਰਕਾਰਾਂ ਨੂੰ ਦਬਾਇਆ।
ਪਰ ਇੱਕ ਹੋਰ ਵੀ ਐਲੀਗੇਸ਼ਨ ਲਗਾਇਆ ਗਿਆ ਕਿ ਤੁਹਾਡੀ ਸਰਕਾਰ ਵੇਲੇ ਜਿਹੜਾ ਤੁਹਾਡੇ ਆਪਣੇ ਮਨੋਜ ਭਸੀਨ ਚੇਅਰਮੈਨ ਸੀਗੇ ਤੇ ਉਹ ਕਾਫੀ ਉੱਥੇ ਕੁਰੀਤੀਆਂ ਸੀਗੀਆਂ, ਸ਼ਰਾਬ ਪੀਂਦੇ ਸੀਗੇ, ਸਿਗਰਟ ਪੀਂਦੇ ਸੀਗੇ।
ਦੇਖੋ, ਸ਼ਰਾਬ ਪੀਂਦੇ ਸੀ, ਸਿਗਰਟ ਪੀਂਦੇ ਸੀਗੇ। ਅੱਜ 2 ਸਾਲ ਲਗਭਗ ਹੋ ਚੱਲੇ ਆ, 20 ਮਹੀਨੇ ਸਰਕਾਰ ਬਦਲੀ ਨੂੰ ਕਾਂਗਰਸ ਦੀ। ਉੱਗੀ ਜੀ ਨੂੰ ਅੱਜ ਯਾਦ ਆਇਆ ਚੇਅਰਮੈਨ ਸਾਹਿਬ ਬਾਰੇ ਬੋਲਣ ਦਾ? ਇਹ ਸਾਰੀ ਗੱਲ ਆ ਜੀ ਕਿ ਗੁਰਪਾਲ ਇੰਡੀਅਨ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਤੇ ਅਸੀਂ ਗੰਭੀਰ ਆਰੋਪ ਲਾਏ ਆ। ਔਰ ਦੁਬਾਰਾ ਫੇਰ ਮੈਂ ਭਗਵੰਤ ਸਾਹਿਬ, ਚੀਫ ਮਿਨਿਸਟਰ ਸਾਹਿਬ ਕੋਲੋਂ ਮੰਗ ਕਰਦਾ ਕਿ ਉਹਨੂੰ ਬਰਖਾਸਤ ਕਰ ਦੇਣ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਤੋਂ। ਉੱਗੀ ਜੀ ਉਹਦਾ ਹੱਥ ਟੋਕਾ ਬਣ ਕੇ ਆਏ ਨੇ, ਜਦ ਕਿ ਕੋਈ ਇਦਾਂ ਦੀ ਗੱਲ ਨਹੀਂ। ਮੈਨੂੰ ਨਹੀਂ ਪਤਾ ਕਿ ਉੱਗੀ ਜੀ ਨੇ ਅੱਜ ਸਾਡੇ ਪਹਿਲੇ ਚੇਅਰਮੈਨ ਦਾ ਨਾਮ ਲਿਆ, ਇਹਦਾ ਮਤਲਬ ਕੀ ਉਹ ਇਸ ਚੇਅਰਮੈਨ ਨੂੰ ਸ਼ੈਲਟਰ ਦੇ ਰਹੇ ਨੇ? ਇਹ ਆਪਣੀ ਗੱਲ ਤੋਂ ਹੀ, ਉਹਨਾਂ ਦੀ ਗੱਲ ਤੋਂ ਇਹ ਕਲੀਅਰ ਆ ਕਿ ਉਹ ਗੁਰਪਾਲ ਇੰਡੀਅਨ ਦੀ ਨੂੰ ਸ਼ੈਲਟਰ ਦੇ ਕੇ ਸਾਡੇ ਪਹਿਲੇ ਚੇਅਰਮੈਨ ਤੇ ਐਲੀਗੇਸ਼ਨ ਲਾ ਰਹੇ ਨੇ, ਜਦ ਕਿ ਐਲੀਗੇਸ਼ਨ ਲਾਉਣ ਦਾ ਹੱਕ ਗੁਰਪਾਲ ਇੰਡੀਅਨ ਨੂੰ ਆ, ਉਹ ਲਾਵੇ। ਉਹ ਆਪ ਮੋਹਰੇ ਨਹੀਂ ਆ ਰਿਹਾ, ਗੁਰੀਲਾ ਵਾਰ ਨਾਲ ਲੜਨਾ ਚਾਹੁੰਦਾ, ਉਹ ਆਪ ਮੋਹਰੇ ਆ ਕੇ ਗੱਲ ਕਰੇ। ਜੇ ਉਹ 'ਚ ਆਪਣੇ 'ਚ ਹੈ ਕੋਈ ਗੱਲ, ਕਮੀ ਪੇਸ਼ੀ ਹੈਗੀ, ਦੱਸੇ, ਆਪਣੇ ਆਪ ਖੁੱਲ੍ਹ ਕੇ ਗੱਲ ਕਰੇ। ਇਹਨਾਂ ਨੂੰ ਕਿਉਂ ਵਰਤਦਾ ਪਿਆ ਵਾ? ਉੱਗੀ ਜੀ ਨੂੰ ਕੱਲ੍ਹ ਹੀ ਮੋਹਰੇ ਲਿਆਉਣ ਡਿਆ, ਮੈਨੂੰ ਤਾਂ ਗੱਲ ਨਹੀਂ ਉਹਦੀ ਸਮਝ ਆਈ।
ਪਰ ਤੁਹਾਡੀ ਸਰਕਾਰ ਵੇਲੇ ਵੀ ਤਾਂ ਕੋਈ ਤੁਹਾਡੇ ਜਿਹੜੇ ਚੇਅਰਮੈਨ ਸੀਗੇ ਭਸੀਨ ਜੀ, ਉਹ ਵੀ ਬੜਾ ਸ਼ੋਸ਼ਣ ਕਰਦੇ ਸੀ ਆਪਣੇ ਡਰਾਈਵਰਾਂ ਦਾ ਜਾਂ ਦਫ਼ਤਰ 'ਚ ਬੈਠ ਕੇ ਸ਼ਰਾਬਾਂ ਸਿਗਰਟਾਂ ਚਲਾਉਂਦੇ ਸੀ, ਉਹਨਾਂ ਨੇ ਕਿਹਾ।
ਦੇਖੋ, ਉਹ ਕੁਝ ਵੀ ਕਹਿ ਸਕਦੇ ਆ, ਉਹਨਾਂ ਨੂੰ ਅਧਿਕਾਰ ਆ, ਪਰ ਇਹ ਉਦੋਂ ਆਵਾਜ਼ ਚੱਕਦੇ, ਉਦੋਂ ਕੀ ਸੀ ਇਹਨਾਂ ਨੂੰ? ਇਹ ਗੱਲ ਤੋਂ ਸਾਫ਼ ਜ਼ਾਹਿਰ ਹੋ ਰਿਹਾ ਕਿ ਇਹਦੇ ਵਿੱਚ ਦਾਲ ਵਿੱਚ ਕੁਝ ਕਾਲਾ ਵਾ।
ਗੱਲ ਅਸੀਂ ਕੀਤੀ ਭ੍ਰਸ਼ਟਾਚਾਰ ਦੇ ਖਿਲਾਫ, ਗੱਲ ਕੀਤੀ ਗੁਰਪਾਲ ਸਿੰਘ ਇੰਡੀਅਨ ਦੇ ਖਿਲਾਫ, ਪਰ ਉਹਨੂੰ ਡਿਫੈਂਡ ਕਰਨ ਵਾਸਤੇ ਉੱਗੀ ਜੀ ਨੇ ਪ੍ਰੈਸ ਕਾਨਫਰੰਸ ਕੀਤੀ। ਇਹ ਸਾਰੇ ਲੋਕ ਭਲੀ ਭਾਂਤੀ ਸਮਝਦਾਰ ਆ, ਇਸ ਚੀਜ਼ ਨੂੰ ਸਮਝਦੇ ਆ ਵੀ ਕਿ ਉੱਗੀ ਜੀ ਕਿਉਂ ਬੋਲ ਰਹੇ ਨੇ।
ਤੁਹਾਡੀ ਸਰਕਾਰ ਵੇਲੇ ਵੀ ਤਾਂ ਕਰਦੇ ਸੀਗੇ ਤੁਹਾਡੇ ਚੇਅਰਮੈਨ।
ਦੇਖੋ ਜੀ, ਜੇ ਕਰਦੇ ਸੀ, ਅੱਜ ਅਸੀਂ ਆਵਾਜ਼ ਚੱਕ ਰਹੇ ਹਾਂ, ਉਹ ਵੀ ਚੱਕਦੇ। ਉਦੋਂ ਪਾਰਟੀਆਂ ਕਿੱਥੇ ਸੀ? ਜੇ ਸੱਤਾ ਧਿਰ ਕੋਈ ਵੀ ਗਲਤੀ ਕਰੂਗਾ ਤੇ ਵਿਪਕਸ਼ੀ ਦਲਾਂ ਦਾ ਇੱਕ ਫਰਜ਼ ਬਣਦਾ ਤੇ ਸੰਵਿਧਾਨਿਕ ਹੱਕ ਵਾ ਸਾਨੂੰ ਕਨਸਟੀਟਿਊਸ਼ਨ ਦੇ ਵਿੱਚ ਕਿ ਅਸੀਂ ਉਹ ਆਵਾਜ਼ ਚੱਕੀਏ।
ਬਾਕੀ ਮੈਂ ਗੱਲ ਡਰਾਈਵਰ ਗੁਰਦੇਵ ਸਿੰਘ ਦੀ ਕਰਨੀ ਹੈ, ਮੇਰੇ ਨਾਲ ਬੈਠੇ ਮੇਰੇ ਵੀਰ, ਔਰ ਇਹਦੇ ਤੇ ਐਲੀਗੇਸ਼ਨ ਲਾਏ ਸਲਵਾਨ ਜੀ ਵੱਲੋਂ ਕਿ ਇਹ ਚੇਅਰਮੈਨ ਦੇ ਬੱਚੇ ਢੋਂਦਾ। ਦੇਖੋ, ਬੱਚੇ ਸਰਕਾਰ ਮੌਕੇ ਦੀ, ਅਸੀਂ ਮੁਲਾਜ਼ਮ ਉਹਦੇ ਆ।
ਬੱਚੇ ਕਿਹੜੀ ਗੱਡੀ ਤੋਂ ਢੋਂਦੇ ਆ ਸਰਕਾਰੀ ਚ?
ਸਰਕਾਰੀ ਗੱਡੀ 'ਚ ਅਸੀਂ ਤਾਂ ਦੇਖੀ ਨਹੀਂ ਜੀ ਕੋਈ। ਪ੍ਰਾਈਵੇਟ ਗੱਡੀ ਐਮਜੀਐਨ ਸਕੂਲ ਦੇ ਵਿੱਚ ਲੈ ਕੇ ਬੱਚਾ ਆਉਂਦਾ। ਜੇ ਚੇਅਰਮੈਨ ਨੇ ਕਹਿਤਾ, ਤਨਖਾਹ ਲੈਣੀ ਹੈ ਅਸੀਂ ਮੁਲਾਜ਼ਮਾਂ ਨੇ, ਸਾਨੂੰ ਚੇਅਰਮੈਨ ਨੇ ਜੋ ਕਹਿਤਾ ਸਾਡੀ ਡਿਊਟੀ ਬਣਦੀ ਆ ਵੀ ਅਸੀਂ ਉਹ ਕੰਮ ਕਰਨਾ, ਬਲਕਿ ਕਾਇਦੇ ਕਾਨੂੰਨ 'ਚ ਰਹਿ ਕੇ।
ਜੀ ਜੀ
ਔਰ ਪਹਿਲੇ ਚੇਅਰਮੈਨ ਦੇ ਬੱਚੇ ਵੀ ਡਰਾਈਵਰ ਢੋਂਦਾ ਸੀ, ਉਹਦੇ ਫਾਦਰ ਸਾਹਿਬ ਨੂੰ ਲੈ ਕੇ ਆਉਂਦਾ ਸੀ, ਛੱਡ ਕੇ ਆਉਂਦਾ ਸੀ।
ਜੀ ਜੀ
ਔਰ ਉਹਨਾਂ ਦੀਆਂ ਦੁਕਾਨਾਂ ਦੇ ਰਾਸ਼ਨ ਵੀ ਸਰਕਾਰੀਆਂ ਗੱਡੀਆਂ 'ਚ ਜਾਂਦੇ ਸੀ।
ਜੀ ਜੀ
ਔਰ ਜੇ ਅੱਜ ਮੁਲਾਜ਼ਮ ਨੇ ਉਹਦੇ ਬੱਚੇ ਛੱਡ ਦਿੱਤੇ, ਕੋਈ ਅਪਰਾਧ ਨਹੀਂ ਕੀਤਾ, ਕਿਉਂਕਿ ਉਹਦਾ ਰਾਈਟ ਬਣਦਾ, ਉਹਦੀ ਡਿਊਟੀ ਆ। ਸਲਵਾਨ ਜੀ, ਤਨਖਾਹ ਉਹਨੂੰ ਸਰਕਾਰ ਦੇ ਰਹੀ, ਨਾ ਕਿ ਤੁਸੀਂ ਦੇ ਰਹੇ ਹੋ, ਨਾ ਕੋਈ ਰਵਾਇਤੀ ਪਾਰਟੀਆਂ ਦੇ ਰਹੀਆਂ। ਮੈਂ ਆਪ ਜੀ ਨੂੰ ਇਹ ਬੇਨਤੀ ਕਰਨਾ, ਜੇਕਰ ਚੇਅਰਮੈਨ ਦੇ ਨਾਲ ਤੁਹਾਡੀ ਕੋਈ ਆਪਣੀ ਗੱਲਬਾਤ ਹੈਗੀ ਆ, ਉਹ ਆਪਣੇ ਤੱਕ ਰੱਖੋ। ਜੇਕਰ ਸਾਡੇ ਦਰਜਾ 4 ਮੁਲਾਜ਼ਮ ਨੂੰ ਡਰਾਈਵਰ ਨੂੰ ਘੜੀਸਣ ਦੀ ਗੱਲ ਕੀਤੀ, ਫਿਰ ਜਿਹੜੀ ਜਥੇਬੰਦੀ ਕੋਈ ਐਕਸ਼ਨ ਲੈਗੀ, ਉਹਦੀ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ।
ਯਾਨੀ ਮਸਲਾ ਸਿਰਫ ਇਹੀ ਹੈ ਕਿ ਡਰਾਈਵਰ ਨੇ ਉਹਦੇ ਬੱਚੇ ਢੋਏ ਆ ਚੇਅਰਮੈਨ ਦੇ।
ਦੇਖੋ ਜੀ, ਬੱਚੇ ਢੋਣਾ ਇੱਕ ਸੈਪਰੇਟ ਇਸ਼ੂ ਹੈ। ਕਲਾਸ 4 ਤੇ ਸਿੱਧੀਆਂ ਉਂਗਲਾਂ ਚੱਕੀਆਂ ਇਹਨਾਂ ਨੇ, ਕਲਾਸ 4 ਦੱਬੇ ਹੋਏ ਆ ਔਰ ਇਹ ਗੱਲ ਨਹੀਂ ਕਰ ਸਕਦੇ, ਇਹ ਸਿਰ ਨਹੀਂ ਚੱਕ ਸਕਦੇ। ਕਿਉਂ ਨਹੀਂ ਸਿਰ ਚੱਕ ਸਕਦੇ? ਕਲਾਸ 4 ਹਮੇਸ਼ਾ ਹੀ ਸਿਰ ਚੱਕ ਕੇ ਜੀਆ ਤੇ ਜੀਂਦਾ ਰਹੂਗਾ।
ਕਹਿੰਦੇ ਉਹਨਾਂ ਦਾ ਜਿਹੜਾ ਡਰਾਈਵਰ ਆ, ਜਿਹੜੇ ਚੇਅਰਮੈਨ ਆ, ਬੜਾ ਵਾਂਹਦੇ ਉਹਨੂੰ, ਬੱਚਿਆਂ ਨੂੰ ਲੈ ਕੇ ਭੇਜਦੇ ਕਦੀ।
ਦੇਖੋ, ਜਨਤਾ ਕਾ ਇਹ ਤੁਸੀਂ ਮੈਨੂੰ ਇਹ ਦੱਸੋ ਕਿ ਸਰਕਾਰ ਨੇ ਚੇਅਰਮੈਨ ਨੂੰ ਡਰਾਈਵਰ ਦਿੱਤੇ ਆ ਲੋਕਾਂ ਦੇ ਕੰਮ ਕਰਨ ਵਾਸਤੇ, ਇੰਪਲਾਈ ਇਹਦੇ ਆਪਣਾ ਭਲੇ ਵਾਸਤੇ, ਕੋਈ ਸਕੀਮਾਂ ਕੱਟਣੀਆਂ, ਕੋਈ ਉੱਧਰ ਜਾਣਾ, ਉਹ ਉਸ ਨੂੰ ਦਫ਼ਤਰੀ ਕੰਮਾਂ ਵਾਸਤੇ, ਠੀਕ ਆ ਕਿ ਨਹੀਂ? ਉਹ ਆਪਣੇ ਨਿੱਜੀ ਕੰਮਾਂ ਵਾਸਤੇ ਵਰਤ ਰਿਹਾ, ਕੋਈ ਮੈਂ ਮਾੜੀ ਗੱਲ ਤਾਂ ਨਹੀਂ ਕਹੀ।
ਚੇਅਰਮੈਨ ਕੌਣ ਹੈ ਜੀ?
ਕਿਹੜਾ ਚੇਅਰਮੈਨ ਜੀ?
ਜਿਹੜੇ ਡਿਪਾਰਟਮੈਂਟ ਦੀ ਗੱਲ ਕਰ ਰਹੇ ਕਿ?
ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਜੀ ਗੁਰਪਾਲ ਇੰਡੀਅਨ।
ਜੀ ਜੀ ਜੀ
ਉਹਦੇ ਨਾਲ ਦੇਖੋ ਜੀ, ਜੇ ਕੱਲ੍ਹ ਨੂੰ ਉਹ ਵੀ ਸਾਨੂੰ ਅੱਖਾਂ ਦਿਖਾਊਗਾ, ਅਸੀਂ ਉਹਦੇ ਦੁਆਲੇ ਵੀ ਹੋਵਾਂਗੇ। ਅਸੀਂ ਤਾਂ ਸਿੱਧੇ ਕਮਿਊਨਿਸਟ ਪਾਰਟੀ ਨੂੰ ਬਿਲੋਂਗ ਕਰਦੇ, ਕਾਮਰੇਡ ਬੰਦੇ ਆ, ਲਾਲ ਝੰਡੇ ਵਾਲੇ ਆ ਅਸੀਂ। ਨਾ ਸਾਡਾ ਕੋਈ ਸਕਾ, ਜਿਹੜਾ ਮੁਲਾਜ਼ਮਾਂ ਨੂੰ ਕੋਈ ਇੱਟ ਖੜਕਾ ਰੱਖੇਗਾ, ਅਸੀਂ ਸਭ ਤੋਂ ਵੱਡੇ ਉਹਦੇ ਦੁਸ਼ਮਣ ਆ।
ਪਰ ਉੱਗੀ ਜੀ ਕਹਿੰਦੇ ਜੇਕਰ ਗੁਰਪਾਲ ਇੰਡੀਅਨ ਵੀ ਕੋਈ ਗਲਤ ਕੰਮ ਕਰਨਗੇ ਸਾਡੇ ਫੋਰਥ ਕਲਾਸ ਕਰਮਚਾਰੀ ਨੇ, ਅਸੀਂ ਉਹਨਾਂ ਦਾ ਵੀ ਵਿਰੋਧ।
ਦੇਖੋ, ਮੈਂ ਪਹਿਲੇ ਚੇਅਰਮੈਨ ਦੀ ਗੱਲ ਕਰਦਾ, ਅੱਜ ਉਹਨਾਂ ਨੂੰ ਉਹ ਚੇਅਰਮੈਨ ਯਾਦ ਆ ਗਿਆ, ਜਦ ਕਿ ਜੇ ਉਹਨਾਂ ਨੂੰ ਅਸੀਂ ਬੋਲੇ ਗੁਰਪਾਲ ਇੰਡੀਅਨ ਦੇ ਬਾਰੇ, ਉਹ ਉਹਨੂੰ ਡਿਫੈਂਡ ਕਿਉਂ ਕਰ ਰਹੇ ਆ, ਉੱਗੀ ਜੀ ਕਿਉਂ ਕਰ ਰਹੇ ਆ? ਆਹ ਗੱਲ ਸਮਝਣ ਵਾਲੀ ਆ, ਲੋਕਾਂ ਨੂੰ ਸੋਚਣ ਦੀ ਲੋੜ ਹੈ ਇਸ ਬਾਰੇ।
ਹੁਣ ਅੱਗੇ ਤੁਸੀਂ ਕੀ ਐਕਸ਼ਨ ਲਓਗੇ?
ਅੱਗੇ ਐਕਸ਼ਨ ਦੁਬਾਰਾ ਕੋਈ ਇਦਾਂ ਦੀ ਹਰਕਤ ਕਰਨਗੇ ਤਾਂ ਫਿਰ ਇਹਨਾਂ ਦੇ ਘਰਾਂ ਮੂਹਰੇ ਜਾ ਕੇ ਇਹਨਾਂ ਦਾ ਪਿੱਟ ਸਿਆਪਾ ਕਰਾਂਗੇ, ਜਿਹੜੀ ਸਾਰੀ ਜ਼ਿੰਮੇਵਾਰੀ ਇਹਨਾਂ ਦੀ ਆਪਣੀ ਹੋਵੇਗੀ।
ਮੈਂ Sourav Marria, act 20 news TV ਨਾਲ ਮਨਜੀਤ ਕੌਰ, ਕਪੂਰਥਲਾ।